ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹ ਸਾਖੀ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਦੇ ਵਿੱਚੋਂ ਪ੍ਰਾਪਤ ਕੀਤੀ ਹੈ ਤੇ ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਵਿੱਚ ਤਿੰਨ ਸੌ ਸੱਤਰ ਨੰਬਰ ਅੰਗ ਤੇ ਇਹ ਦਰਜ ਹੈ। ਭਾਈ ਬਾਲਾ ਜੀ ਵਾਲੀ ਜਨਮ ਸਾਖੀ ਦੇ ਵਿੱਚ ਲਿਖਿਆ ਹੈ ਕਿ ਇੱਕ ਵਾਰ ਜਦੋਂ ਉਦਾਸੀ ਚੌਥੀ ਚੱਲੀ ਨਾ, ਤੇ ਗੁਰੂ ਨਾਨਕ ਜੀ ਧਨਾਸਰੀ ਦੇਸੋਂ ਅੱਗੇ ਕੋ ਚੱਲ ਤੇ ਪਏ ਤੇ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਰਬਾਬੀ, ਸ਼ੀਹੋ ਔਰ ਕਿਹੋ, ਇਹ ਚਾਰੇ ਬੈਠੇ ਹੋਏ ਸਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਮਾਧੀ ਲੱਗ ਗਈ। ਸਾਧ ਸੰਗਤ ਜੀ, ਸਮਾਧੀ ਲੱਗੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਾਰਾਜ, ਤੇ ਜਦੋਂ ਸ੍ਰੀ ਗੁਰੂ ਜੀ ਸਾਵਧਾਨ ਹੋਏ ਤੇ ਇਹਨਾਂ ਸਿੱਖਾਂ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ ਜੀ, ਤੋ ਸਾਡਾ ਧਿਆਨ ਕਿੱਧਰ ਗਿਆ ਹੈ? ਤੇ ਗੁਰੂ ਨਾਨਕ ਜੀ ਨੇ ਕਿਹਾ, ਹੇ ਮਰਦਾਨਾ, ਸਾਡਾ ਮਨ ਉੱਠ ਖੜਾ ਹੋਇਆ ਹੈ। ਤੇ ਫਿਰ ਮਰਦਾਨੇ ਆਖਿਆ, ਜੀ ਸੱਚੇ ਪਾਤਸ਼ਾਹ, ਕਿੱਧਰ ਜਾਵੋਗੇ? ਤੇ ਸਾਧ ਸੰਗਤ ਜੀ, ਗੁਰੂ ਨਾਨਕ ਜੀ ਆਖਿਆ, ਮਰਦਾਨਾ, ਅਗਲਾ ਜਿਹੜਾ ਗਰਾਉਂ ਹੈ ਨਾ, ਇੱਥੇ ਵੀਰਾ ਨਾਉ ਮਲਹਾਰ ਹੈ ਇੱਕ, ਅਗਲੇ ਗਰਾਉਂ ਵਿੱਚ ਰਹਿੰਦਾ ਹੈ ਤੇ ਉਹਨੂੰ ਮਿਲ ਕਰ ਆਪਾਂ ਉਹਨੂੰ ਆਪਾਂ ਮਿਲਾਂਗੇ, ਉਹਨੂੰ ਮਿਲ ਕਰ ਖੇਲਾਂਗੇ। ਤਾਂ ਸ੍ਰੀ ਗੁਰੂ ਜੀ ਮਰਦਾਨਾ ਚਲਦੇ ਚਲਦੇ ਉੱਥੇ ਜਾ ਪਹੁੰਚੇ ਜਿੱਥੇ ਵੀਰਾ ਮਲਹਾਰ ਰਹਿੰਦਾ ਸੀ। ਵੀਰਾ ਮਲਹਾਰ ਰਹਿੰਦਾ ਸੀ। ਉੱਥੇ ਜਾ ਕੇ ਮਰਦਾਨੇ ਪੁੱਛਿਆ, ਭਾਈ ਵੀਰਾ ਮਲਹਾਰ ਕਿੱਥੇ ਰਹਿੰਦਾ ਹੈ? ਤੇ ਜਿਹੜੇ ਉੱਥੇ ਲੋਕ ਸਨ ਉਹਨਾਂ ਆਖਿਆ, ਭਾਈ ਉਸ ਵਾੜੀ ਵੀਰਾ ਮਲਹਾਰ ਹੈ। ਤੇ ਗੁਰੂ ਨਾਨਕ ਦੇਵ ਜੀ ਉਹ ਥਾਈਂ ਜਾਏ ਪਹੁੰਚੇ ਜਿੱਥੇ ਵੀਰਾ ਮਲਹਾਰ ਬੈਠਾ ਸੀ। ਤੇ ਸ੍ਰੀ ਗੁਰੂ ਨਾਨਕ ਜੀ ਨੇ ਜਾਏ ਕਰ ਕਿਹਾ, ਹੇ ਵੀਰਾ, ਅਲੇਖ ਕੋ ਸਲਾਮ ਹੈ। ਤੇ ਅੱਗੋਂ ਸਾਧ ਸੰਗਤ ਜੀ, ਵੀਰਾ ਮਲਹਾਰ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮੱਥਾ ਟੇਕਿਆ ਤੇ ਵੀਰਾ ਨੇ ਪੁੱਛਿਆ, ਜੀ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ ਤੇ ਸਾਡੇ ਨਾਲ ਕੀ ਕੰਮ ਹੈ? ਤੇ ਸ੍ਰੀ ਗੁਰੂ ਬਾਬੇ ਜੀ ਕਿਹਾ, ਭਾਈ ਅਸਾਂ ਦੋਏ ਸੁਖਣ ਦਰਗਾਹ ਸੱਚੀ ਦੇ ਦਰਬਾਰ ਦੇ ਤੁਸਾਂ ਦੇ ਪਾਸੋਂ ਪੁੱਛਨੇ ਹਨ। ਤਾਂ ਵੀਰੇ ਆਖਿਆ, ਭਾਈ ਤੁਸੀਂ ਇਹਨਾਂ ਕੋ ਪੁੱਛੋ ਜੇ ਕੌਣ ਲੋਕ ਹਨ ਤੇ ਅਸਾਂ ਪਾਸੋਂ ਕੇ ਪੁੱਛਦੇ ਹਨ।
ਆਹੇ ਤੇ ਭਾਈ ਸਾਉ ਲੋਕ ਸਾਈਂ ਲੋਕੋ, ਅਸੀਂ ਤਾਂ ਗਰੀਬ ਅਰਾਈ, ਆਹੇ ਅਸੀਂ ਕੇ ਜਾਣਦੇ ਹਾਂ ਦਰਗਾਹ ਦੀ ਕੇ ਖਬਰ ਹੈ। ਤੇ ਮਰਦਾਨੇ ਆਖਿਆ, ਸਾਹਿਬ ਦੇ ਪਿਆਰੇ, ਇਹ ਨਾਨਕ ਨਿਰੰਕਾਰੀ ਹਨ। ਜਿਉਂ ਤਿਉਂ ਆਖ ਤੇ ਮਲਾਰ ਨੇ ਆਖਿਆ, ਜੋ ਸਾਡੇ ਵੱਡੇ ਭਾਗ ਹੋਏ ਜੋ ਅਸਾਂ ਕੋ ਬਾਬਾ ਜੀ ਕਾ ਦੀਦਾਰ ਹੋਇਆ। ਮਲਾਰ ਬੋਲਿਆ, ਜੀ ਅਸਾਂ ਕੋ ਇਹ ਦੱਸੋ ਜੀ ਜੋ ਪਾਕ ਖੁਦਾਏ ਕੈਸਾ ਹੈ ਤੇ ਕਿੱਥੇ ਰਹਿੰਦਾ ਹੈ? ਤੇ ਮਲਾਰ ਕਹਿੰਦਾ, ਮੁਸਲਮਾਨ ਆਖਦੇ ਹਨ ਕਿ ਮੁਹੰਮਦ ਖੁਦਾਏ ਦੇ ਨਜ਼ਦੀਕੀ ਹਨ ਤੇ ਹਿੰਦੂ ਆਖਦੇ ਹਨ ਕਿ ਬ੍ਰਹਮਾ ਵਿਸ਼ਨ ਮਹੇਸ਼ ਨਿਰੰਕਾਰ ਦੀ ਸੂਰਤ ਹਨ, ਹਿੱਕੇ ਰਾਮ ਕ੍ਰਿਸ਼ਨ ਖੁਦਾਏ ਹੋਏ ਹਨ। ਸੋ ਗਰੀਬ ਨਵਾਜ਼ ਜੀ, ਆਪ ਮਿਹਰਬਾਨੀ ਕਰੋ, ਮੇਰੇ ਤਾਈਂ ਦੱਸੋ ਇਹ ਖੁਦਾਏ ਹਨ ਕਿ ਕੋਈ ਹੋਰ ਖੁਦਾਏ ਹੈ? ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਲੋਕ ਆਖਿਆ ਤੇ ਇਹ ਸ਼ਲੋਕ ਜੋ ਹੈ ਇਸ ਦਾ ਜਾਪ ਕਰਨ ਦੇ ਨਾਲ ਚੁਰਾਸੀ ਤੋਂ ਤਾਂ ਮੁਕਤੀ ਮਿਲਦੀ ਹੈ। ਲੋਕ ਸੁਖੀਏ ਤਾਂ ਹੁੰਦੇ ਹਨ, ਪਰ ਲੋਕ ਵੀ ਸੁਖੀਏ ਹੋ ਜਾਂਦੇ ਹਨ ਤੇ ਸਾਧ ਸੰਗਤ ਜੀ ਮਨ ਇੱਛਤ ਫਲ ਪ੍ਰਾਪਤ ਹੋ ਜਾਂਦੇ ਹਨ। ਸੋ ਆਓ ਇਹ ਸ਼ਬਦ ਨੂੰ ਸਰਵਣ ਕਰੋ। ਸਾਲੋਕ ਮਹਲਾ ਪਹਿਲਾ। ਜਿਤ ਦਰ ਲੱਖ ਮੁਹੰਮਦਾ, ਲੱਖ ਬਰਮਾ ਬਿਸ਼ਨ ਮਹੇਸ਼, ਲੱਖ ਲੱਖ ਰਾਮ ਵਡੀਰੀਐ, ਲੱਖ ਰਾਹੀ ਲੱਖ ਵੇਸ, ਲੱਖ ਲੱਖ ਉਥੇ ਜਤੀ ਹੈ, ਸਤੀਐ ਤੇ ਸੰਨਿਆਸ, ਲੱਖ ਲੱਖ ਉਥੇ ਗੋਰਖਾਂ, ਲੱਖ ਲੱਖ ਨਾਥਾਂ ਨਾਥ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸੱਚੇ ਦਰਬਾਰ ਉੱਪਰ ਕਈ ਲੱਖ ਮੁਹੰਮਦਾਂ ਹਨ, ਕਈ ਲੱਖਾਂ ਵਿਸ਼ਨੂੰ ਹਨ, ਕਈ ਲੱਖਾਂ ਸ਼ਿਵਜੀ ਹਨ ਤੇ ਕਈ ਲੱਖਾਂ ਮਹੇਸ਼ ਹਨ। ਤੇ ਸਾਧ ਸੰਗਤ ਜੀ, ਕਈ ਲੱਖ ਉਸ ਦੇ ਦਰਬਾਰ ਉੱਪਰ ਰਾਮ ਵਡਿਆਈਆਂ ਦੇ ਹਨ ਤੇ ਕਈ ਲੱਖਾਂ ਰਾਹ ਵਿੱਚ ਵੇਸ ਕੀਤੇ ਹੋਏ ਨਜ਼ਰ ਆਉਂਦੇ ਹਨ।
ਅਤੇ ਸਾਹਿਬ ਕਹਿਣ ਲੱਗੇ, ਕਈ ਲੱਖ ਉੱਥੇ ਸਤੀ ਰਹਿੰਦੇ ਹਨ, ਕਈ ਲੱਖ ਤਿੱਥੇ ਜਤੀ ਹਨ ਤੇ ਕਈ ਲੱਖ ਦੱਤਾਤਰੇਯ ਵਰਗੇ ਸੰਨਿਆਸੀ ਹਨ। ਲੱਖ ਲੱਖ ਉਥੇ ਗੋਰਖਾਂ, ਲੱਖ ਲੱਖ ਨਾਥਾਂ ਨਾਥ, ਲੱਖ ਲੱਖ ਉਥੇ ਆਸਣਾ, ਗੁਰ ਚੇਲੇ ਰਹਿ ਰਾਸ। ਗੁਰੂ ਜੀ ਕਹਿਣ ਲੱਗੇ ਕਿ ਭਾਈ ਉੱਥੇ ਲੱਖਾਂ ਗੋਰਖ ਹਨ, ਲੱਖਾਂ ਨਾਥ ਫਿਰਦੇ ਹਨ ਅਤੇ ਭਾਈ ਲੱਖਾਂ ਉੱਥੇ ਆਸਣ ਧਾਰੀ ਹਨ ਤੇ ਕਈ ਲੱਖ ਗੁਰੂ ਚੇਲੇ ਹਨ। ਲੱਖ ਲੱਖ ਦੇਵੀ ਦੇਵਤੇ, ਦਾਨੂ ਲੱਖ ਨਿਵਾਸ। ਹੇ ਭਾਈ ਮਲਾਰ ਸੁਣ, ਤੇ ਇਸ ਨਿਰੰਕਾਰ ਦੇ ਦਰਬਾਰ ਤੇ ਲੱਖਾਂ, ਉਸ ਨਿਰੰਕਾਰ ਦੇ ਦਰਬਾਰ ਤੇ ਲੱਖਾਂ ਦੇਵੀਆਂ ਤੇ ਲੱਖਾਂ ਦੇਵਤੇ ਹਨ। ਇੰਦਰ ਸਾਰਖੇ ਤੇ ਲੱਖਾਂ ਹੀ ਦਾਨੂ ਹਨ, ਲੱਖਾਂ ਹੀ ਦੇਵ ਹਨ। ਲੱਖ ਪੀਰ ਪੈਗੰਬਰ ਔਲੀਆ, ਲੱਖ ਕਾਜੀ ਮੁੱਲਾ ਸ਼ੇਖ। ਅਤੇ ਲੱਖਾਂ ਹੀ ਉੱਥੇ ਪੀਰ ਹਨ, ਲੱਖਾਂ ਹੀ ਪੈਗੰਬਰ ਹਨ, ਲੱਖਾਂ ਹੀ ਉੱਥੇ ਕਾਜੀ ਹਨ ਤੇ ਲੱਖਾਂ ਹੀ ਮੁੱਲਾ ਹਨ ਤੇ ਲੱਖਾਂ ਹੀ ਸ਼ੇਖ ਤੁਰੇ ਫਿਰਦੇ ਹਨ। ਕਿਸੇ ਸ਼ਾਂਤ ਨਾ ਆਇਆ ਬਿਨ ਸਤਿਗੁਰ ਦੇ ਉਪਦੇਸ਼। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸ੍ਰੀ ਗੁਰੂ ਨਾਨਕ ਦੇਵ ਜੀ ਆਖਦੇ ਹਨ ਵੀ ਸੁਣ ਭਾਈ ਵੀਰਿਆ, ਇਤਨੇ ਜੋ ਹੋਏ ਹਨ ਸੋ ਆਪੇ ਹੀ ਆਪ ਕਹਾਏ ਗਏ ਹਨ। ਪ੍ਰਤੀਤ ਕਰਨੀ ਜਿਨ੍ਹਾਂ ਪ੍ਰਾਣੀਆਂ ਗੁਰੂ ਨਹੀਂ ਥਾਪਿਆ ਤੇ ਨਾ ਹੀ ਕਰੇ ਕਿਸੇ ਗੁਰੂ ਤੋਂ ਦਿਖਿਆ ਲਈ ਤੇ ਨਾ ਹੀ ਉਪਦੇਸ਼ ਪੁੱਛਿਆ ਹੈ, ਕਿਸੇ ਪਾਸੋਂ ਤਾਂ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਸੁਣ ਭਾਈ, ਸੱਚੇ ਗੁਰੂ ਤੋਂ ਬਗੈਰ ਗਤ ਨਹੀਂ ਹੁੰਦੀ। ਸਾਧਿਕ ਸਿੱਧ ਅਗਨਤ ਹੈ ਕੇਤੇ ਲੱਖ ਅਪਾਰ, ਇਹ ਤਰਿਆ ਪਵਿੱਤਰ ਹੈ ਬਿਨ ਸਤਿਗੁਰ ਕੈ ਸ਼ਬਦ ਵਿਚਾਰ। ਭਾਵੇਂ ਹੋਰ ਜੋ ਸਾਧਕ ਤੇ ਸਿੱਧ ਹਨ, ਉਹਨਾਂ ਦੀ ਤੇ ਗਿਣਤੀ ਕਾਈ ਨਹੀਂ, ਉਹ ਤਾਂ ਅਪਾਰ ਹੀ ਹਨ। ਅਤੇ ਭਾਈ ਕਦਾਚਿਤ ਇਤਨੇ ਪਾਠ ਪੜ੍ਹੇ ਤੇ ਵਰਤਾਏ ਬਿਨਾ ਆਪਣੇ ਸਤਿਗੁਰੂ ਦੇ ਵਿਚਾਰ ਥੀ ਸਭੋ ਅਪਵਿੱਤਰ ਹਨ, ਕਿਉਂ ਜੋ ਹੋਰ ਥੋਂ ਇਸ ਦੀ ਗਤ ਨਹੀਂ ਹੁੰਦੀ। ਸਿਰ ਨਾਥਾਂ ਦੇ ਇੱਕ ਨਾਥ ਸਤਨਾਮ ਕਰਤਾਰ, ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਜਿੰਨੇ ਵੀ ਅਵਤਾਰ ਹੋਏ ਹਨ ਅਤੇ ਨਾਥ ਹੋਰ ਦੇਵੀ ਦੇਵਤੇ ਜਿਤਨੇ ਵੀ ਹੋਏ ਹਨ, ਤਿੰਨਾਂ ਸਭਨਾਂ ਦੇ ਸਿਰ ਉੱਪਰ ਜੋ ਨਾਮ ਹੈ ਉਸ ਕਰਤਾਰ ਦਾ, ਨਿਰੰਕਾਰ ਦਾ, ਸਭਨਾਂ ਦੇ ਉੱਤੇ ਨਾਥ ਉਹ ਹੈ। ਨਾਨਕ ਤਾਂ ਕੀ ਕੀਮਤ ਨਾ ਪਵੇ ਬੇਅੰਤ ਬੇਸ਼ੁਮਾਰ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ, ਭਾਈ ਮਲਾਰ ਜੀ, ਉਹ ਜੋ ਕਰਤਾਰ ਨਿਰੰਕਾਰ ਹੈ ਉਸ ਦੀ ਕੀਮਤ ਮੈਂ ਨਾਨਕ ਥੀ ਨਹੀਂ ਪਾਈ ਜਾਂਦੀ, ਕਿਉਂ ਜੋ ਬੇਅੰਤ ਹੈ ਉਸ ਦਾ ਕੋਈ ਅੰਤ ਨਹੀਂ, ਕੋਈ ਉਸ ਦਾ ਅੰਤ ਨਹੀਂ, ਉਹ ਬੇਸ਼ੁਮਾਰ ਹੈ, ਉਸ ਦਾ ਕੋਈ ਸ਼ੁਮਾਰ ਨਹੀਂ। ਤੇ ਵੀਰਾ ਮਲਾਰ ਨੇ ਆਖਿਆ, ਸਤਿਗੁਰੂ ਜੀ ਜਿਵੇਂ ਤੁਹਾਡੀ ਰਜਾਈ ਜੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਵੀਰਾ ਮਲਾਰ ਪਾਸੋਂ ਇਹ ਸ਼ਬਦ ਉਚਾਰਨ ਤੋਂ ਬਾਅਦ ਵਿਦਿਆ ਹੋਏ ਤੇ ਕਿਹਾ, ਜਿਵੇਂ ਵਿਦਿਆ ਹੋਏ ਤੇ ਉਹਨਾਂ ਪਰ ਖੁਸ਼ੀ ਕਰਕੇ ਸ੍ਰੀ ਗੁਰੂ ਨਾਨਕ ਜੀ ਅੱਗੇ ਕੋ ਚੱਲਦੇ ਪਏ ਮਲਾ ਮਲਾਰ ਦੀ ਕਲਿਆਣ ਕੀਤੀ ਤੇ ਬੋਲੇ, ਭਾਈ ਜੀ ਵਾਹਿਗੁਰੂ। ਸੋ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਜੋ ਆਪ ਜੀ ਨੇ ਇਹ ਸਾਖੀ ਵੀਰੇ ਮਲਾਰ ਦੇ ਨਾਲ ਧੰਨ ਗੁਰੂ ਨਾਨਕ ਦੇਵ ਜੀ ਦੀ ਹੋਈ ਸਰਵਣ ਕੀਤੀ, ਸ਼ਬਦ ਸਰਵਣ ਕੀਤਾ। ਇਹ ਸਾਖੀ ਸਰਵਣ ਕਰਨ ਵਾਲੇ ਦੇ ਚੁਰਾਸੀ ਲੱਖ ਜੂਨਾਂ ਤੋਂ ਮੁਕਤੀ ਪ੍ਰਾਪਤ ਹੁੰਦੀ ਹੈ। ਉਸ ਦੇ ਲੋਕ ਸੁਖੀਏ ਤੇ ਪਰਲੋਕ ਸੁਖੇਲੇ ਹੁੰਦੇ ਹਨ, ਉਸ ਨੂੰ ਮਨ ਚਾਹੀਆਂ ਮੁਰਾਦਾਂ ਪ੍ਰਾਪਤ ਹੁੰਦੀਆਂ ਹਨ। ਸੋ ਗੁਰੂ ਪਿਆਰੇ ਖਾਲਸਾ ਜੀ, ਇਹ ਸਾਖੀ ਨੂੰ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਆਓ ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਇੱਥੇ ਹੀ ਆਪਾਂ ਇਸ ਸਾਖੀ ਨੂੰ ਸਮਾਪਤੀ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ ਜੀ। ਆਓ ਗੱਜ ਕੇ ਫਤਿਹ ਬੁਲਾਈਏ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।